ਤਾਂ ਉਹ ਮੱਝਾਂ ਗਾਵਾਂ ਨਾਲੋਂ ਵੱਧ ਹੁੰਦਾ ਹੈ, ਲਗਭਗ 3 ਤੋਂ 5। ਜਿਹੜਾ ਉਹ ਚਾਹੀਦਾ ਹੈਗਾ। ਇਹ ਸੁੱਕਾ ਮਾਦਾ ਹੁਣ ਆਪਾਂ ਪੂਰਾ ਕਿੱਥੋਂ ਕਰਨਾ ਹੈਗਾ? ਇਹ ਸੁੱਕਾ ਮਾਦਾ ਆਪਾਂ ਤਿੰਨ ਚੀਜ਼ਾਂ ਤੋਂ ਪੂਰਾ ਕਰ ਸਕਦੇ ਹਾਂ। ਜੋ ਵੀ ਬੱਕਰੀ ਦੇ ਖੁਰਾਕ ਵਿੱਚ ਤਬਦੀਲੀਆਂ ਆ ਰਹੀਆਂ ਨੇ, ਉਹਨਾਂ ਦੇ ਬਾਰੇ ਵੀ ਜਾਣੂ ਹੋਣਾ ਚਾਹੀਦਾ ਹੈ। ਜਿਵੇਂ ਕਿ ਤੇ ਪਿਛਲੇ ਲਗਭਗ 2 ਤੋਂ 3 ਸਾਲਾਂ ਤੋਂ ਅਸੀਂ ਜਿਹੜਾ ਆਪਣਾ ਬੱਕਰੀ ਪਾਲਣ ਹੈ, ਉਹ ਸਾਈਲੇਜ ਦੇ ਉੱਤੇ ਸ਼ਿਫਟ ਕਰਤਾ ਹੈ। ਅਸੀਂ ਮੱਕੀ ਦਾ ਜਿਹੜਾ ਸਾਈਲੇਜ ਹੈ, ਚੰਗੀ 1 ਕਿਲੋ ਦੇ ਆਸ-ਪਾਸ ਜਿਹੜੀ ਸੁੱਕੀ ਵੰਡ ਹੈ, ਉਹ ਪਾ ਕੇ ਅਸੀਂ ਉਹਦੀਆਂ ਜਿਹੜੀਆਂ ਖੁਰਾਕੀ ਲੋੜਾਂ ਹੈ, ਉਹਨੂੰ ਅਸੀਂ ਪੂਰਾ ਕਰ ਰਹੇ ਹਾਂ। ਸੋ ਫਿਰ ਤੁਸੀਂ ਖੁਰਾਕ ਇੱਕ ਸਭ ਤੋਂ ਵੱਡਾ ਫੈਕਟਰ ਹੈ। ਜੇਕਰ ਤੁਸੀਂ ਜ਼ਿਆਦਾ ਖਵਾ ਦੋਗੇ ਤਾਂ ਵੀ ਤੁਸੀਂ ਘਾਟੇ 'ਚ। ਦੇ ਬਾਰੇ ਜਿਹੜੀ ਪੂਰੀ ਜਾਣਕਾਰੀ ਹੈ ਤੇ ਜਿਹੜੀਆਂ ਜਿਹੜੀਆਂ ਨਵੀਆਂ ਤਕਨੀਕਾਂ ਨੇ, ਉਹਦੇ ਬਾਰੇ ਜਾਣੂ ਹੋਣਾ ਜਿਹੜਾ ਉਹ ਬਹੁਤ ਜ਼ਰੂਰੀ ਹੈ। ਸੋ ਇਸ ਤੋਂ ਇਲਾਵਾ ਤੇ ਵਧੇਰੇ ਤੋਂ ਵਧੇਰੇ ਜਾਣਕਾਰੀ ਹੈ ਜਿਹੜੀ ਉਹ ਸਾਡੇ ਤੋਂ ਲੈ ਸਕਦੇ ਹੋ। Thank you ਜੀ।
ਬਹੁਤ ਵਧੀਆ ਉਪਰਾਲਾ ਹੈ ਜੀ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਕੀਤਾ। ਅਸੀਂ ਤਾਂ ਸਗੋਂ ਚਾਹੁੰਦੇ ਹਾਂ ਵੀ ਹਰ ਸਾਲ ਹੋਣੀ ਚਾਹੀਦੀ ਹੈ। ਇਹਦੇ ਨਾਲ ਨਾ ਕਿਸਾਨ ਵੀਰ ਜਿਹੜੇ ਆਪਣੇ ਬੱਕਰੀਆਂ ਦਾ ਧੰਦਾ ਹੋਰ ਪ੍ਰਮੋਟ ਹੋਊਗਾ ਜੀ। ਇਹਦੇ ਨਾਲ ਜੇ ਸਰਕਾਰ ਸਾਨੂੰ ਸਹਾਰਾ ਦੇਵੇ, ਅਸੀਂ ਹੋਰ ਵੀ ਪ੍ਰਮੋਟ ਹੋਵਾਂਗੇ ਜੀ। ਸਬਸਿਡੀ ਤਾਂ ਅਸੀਂ ਕਦੇ ਲੋਨ ਵਾਲੇ ਸਿਸਟਮ ਤਾਂ ਹਾਲੇ ਤੱਕ ਕੀਤਾ ਨਹੀਂ ਹੈਗਾ ਜੀ। ਸਹੂਲਤਾਂ ਸਾਰੀਆਂ ਅਵੇਲੇਬਲ ਹੈਗੀਆਂ ਨੇਗੀਆਂ ਜੀ। ਨਹੀਂ ਜੀ ਨਹੀਂ, ਅੱਜ ਕੱਲ੍ਹ ਬੱਕਰੀ ਦਾ ਧੰਦਾ ਛੋਟਾ ਨਹੀਂ ਰਿਹਾ ਜੀ। ਅਸੀਂ ਖੁਦ ਬੱਕਰੀਆਂ, ਮੇਰਾ ਡਾਕਟਰੀ ਦਾ ਕੰਮ ਹੈ ਜੀ, ਔਰਥੋ ਦਾ ਕੰਮ ਕਰਦਾ ਮੈਂ, ਮੇਰਾ ਖੁਦ ਬੱਕਰੀਆਂ ਦਾ ਕੰਮ ਆ। 30-35 ਬੱਕਰੀਆਂ ਅਸੀਂ ਘਰੇ ਰੱਖਦੇ ਹਾਂ। ਬੜਾ ਵਧੀਆ ਧੰਦਾ ਹੈ ਜੀ, ਬਹੁਤ ਵਧੀਆ ਧੰਦਾ ਇਹ ਤਾਂ। ਸਗੋਂ ਜਿਵੇਂ ਅੱਜ ਆ ਮੇਲਾ ਲੱਗਿਆ, ਇੱਥੇ ਚੈਂਪੀਅਨਸ਼ਿਪ ਹੁੰਦੀ ਹੈ, ਇਹਨੂੰ ਦੇਖ ਕੇ ਲੋਕ ਹੋਰ ਵੀ ਆਕਰਸ਼ਿਤ ਹੁੰਦੇ ਨੇ ਜੀ, ਹੋਰ ਵੀ ਆਕਰਸ਼ਿਤ ਹੋਣਗੇ ਜੀ। ਇਹ ਦੇਖੋ ਜੀ, ਜਿਵੇਂ ਹੁਣ ਆ ਦੋਨੇ ਵੀਰ ਖੜੇ ਨੇ, ਸਾਡਾ ਪੁਰਾਣਾ ਕਿੱਤਾ ਹੈ ਜੀ, ਸਾਨੂੰ ਤਾਂ ਪੈਸੇ ਲਾਉਣ ਦੀ ਲੋੜ ਨਹੀਂ, ਸਾਨੂੰ ਤਾਂ ਇਹਨੇ ਕਮਾਈ ਓ ਦੇਣੀ ਹੈ ਜੀ। ਬੱਚਾ ਵੀ ਸੇਲ ਕਰਦੇ ਆ, ਦੁੱਧ ਵੀ ਸੇਲ ਕਰਦੇ ਆ ਜੀ, ਸਾਨੂੰ ਤਾਂ ਇਹਦਾ ਫਾਇਦਾ ਹੀ ਫਾਇਦਾ ਜੀ। ਜੇ ਕਿਸੇ ਨੇ ਨਵੇਂ ਨੇ ਸ਼ੁਰੂ ਕਰਨਾ ਤਾਂ 20 ਤੋਂ 25 ਹਜ਼ਾਰ ਦੀ ਵਧੀਆ ਬੱਕਰੀ ਲੈ ਕੇ ਤਾਂ ਉਹ 6 ਮਹੀਨੇ ਬਾਅਦ, ਸਾਲ ਬਾਅਦ ਕਮਾਈ ਛੱਡਣ ਲੱਗ ਜਾਂਦੀ ਹੈ ਜੀ।
ਮੇਰੇ ਕੋਲੇ ਜੀ 40 ਕੁ ਬੱਕਰੀਆਂ ਜੀ। ਇਨਵੈਸਟਮੈਂਟ ਤਾਂ ਹੈ ਜੀ ਸਾਡੇ ਤੋਂ ਪਹਿਲਾਂ ਤੋਂ ਹੀ ਹੈ ਜੀ, ਮੇਰਾ ਜਨਮ ਵੀ ਨਹੀਂ ਹੋਇਆ ਸੀ ਉਦੋਂ ਅਸੀਂ ਬੱਕਰੀਆਂ 'ਚ ਹੀ ਖੇਡੇ ਖੂਡੇ ਹਾਂ। ਪਹਿਲਾਂ ਤੋਂ ਹੀ ਸ਼ੌਂਕ ਸੀ ਚਾਚਾ ਜੀ ਨੂੰ ਮੇਰੇ ਨੂੰ। ਮੈਂ ਵੀ ਇੱਕ ਕਿਸਾਨ ਆ ਜੀ, ਮੈਂ ਵੀ ਖੇਤੀ ਕਰਦਾ, ਖੇਤੀ ਦੇ ਨਾਲ ਨਾਲ ਮੈਂ ਬੱਕਰੀਆਂ ਦਾ ਧੰਦਾ ਵੀ ਕਰਦਾ। ਪਰ ਖੇਤੀ ਨਾਲੋਂ ਮੈਨੂੰ ਕੁਛ ਅਲੱਗ ਲੱਗਿਆ ਜੀ। ਖੇਤੀ ਦੀ ਇਨਕਮ ਆਉਣੀ ਆ 6 ਮਹੀਨਿਆਂ ਬਾਅਦ ਜੀ, ਇਹਦੀ ਇਨਕਮ ਆਪਾਂ ਨੂੰ ਆਈ ਜਾਂਦੀ ਆ, ਰੋਜ਼ ਹੀ ਆਉਂਦੀ ਆ ਜੀ, ਤਕਰੀਬਨ ਆਈ ਜਾਂਦੀ ਆ ਜੀ। ਦੁੱਧ ਦੀ ਆ ਗਈ ਜਾਂ ਕੋਈ ਬੱਚੇ ਦੀ ਆ ਗਈ ਜਾਂ ਕੋਈ ਆਪਾਂ ਕੋਈ ਸੇਲ ਕਰਤਾ, ਅਤੇ ਖੇਤੀ ਦਾ ਜੀ 6 ਮਹੀਨਿਆਂ ਬਾਅਦ ਆਉਂਦੀ ਆ।
ਡੇਲੀ ਦਾ ਆਈਟਮ ਕਹਿ ATM ਕਹਿ ਸਕਦੇ ਜੀ।
ਹਾਂ, ਡੇਲੀ ਦਾ ATM ਆ ਜੀ ਸਾਡਾ ਤਾਂ, ATM ਹੀ ਆ ਇਹ। ਆੜ੍ਹਤੀ ਸਾਨੂੰ ਜਾਣ ਦੀ ਲੋੜ ਹੀ ਨਹੀਂ ਪੈਂਦੀ ਜੀ, ਅਸੀਂ ਅੱਜ ਤੱਕ ਕਿਤੇ ਗਏ ਹੀ ਨਹੀਂ, ਇੱਧਰੋਂ ਹੀ ਸਾਡੀ ਕਬੀਲਦਾਰੀ ਜਿਹੜੀ ਚੱਲੀ ਜਾਂਦੀ ਹੈ ਜੀ।
ਸਾਲ 'ਚ ਕਿੰਨੀ ਕੁ ਇਨਕਮ ਹੋ ਜਾਂਦੀ ਹੈ?
ਇਨਕਮ ਤਾਂ ਜੀ ਕਦੇ ਅਸੀਂ ਉਹ ਨਹੀਂ ਕਰਿਆ, ਇਨਕਮ ਪੂਰੀ ਵਧੀਆ ਹੁੰਦੀ, ਤੁਹਾਨੂੰ ਦੱਸੀ ਨਹੀਂ, ਕਦੇ ਆੜ੍ਹਤੀਏ ਦੇ ਨਹੀਂ ਗਏ।
ਆਪਦੀ ਜਿਹੜੀ ਫਸਲ ਆ, ਫਸਲ ਦੀ ਇਨਕਮ ਆ, ਉਹ ਆਪਦੀ ਸੇਵ ਕਰੀ ਜਾਂਦੇ ਆ।
ਤੇ ਜੀ ਬਹੁਤ ਟੌਪ ਦਾ ਧੰਦਾ, ਜਿਹੜਾ ਇਹ ਧੰਦਾ ਅੱਜ ਦੇ ਟਾਈਮ ਦਾ ਆਪਾਂ ਕਹਿ ਸਕਦੇ ਹਾਂ ਨੰਬਰ 1 ਧੰਦਾ ਬਣ ਚੁੱਕਿਆ, ਕਿਉਂਕਿ ਇਹਦੇ ਵਿੱਚ ਆ ਜ਼ਿਆਦਾਤਰ ਆਪਣੇ ਜ਼ਿਮੀਂਦਾਰ ਭਰਾ ਵੀ ਪਹੁੰਚ ਚੁੱਕੇ ਨੇ ਤੇ ਗਰੀਬ ਜਿਹੜਾ ਗਰੀਬ ਜਾਤੀ ਆ ਉਹ ਪਹਿਲੇ ਦਿਨ ਤੋਂ ਹੀ ਇਹਦੇ ਵਿੱਚ ਐਡ ਹੈਗੀ ਆ। ਬਹੁਤ ਵਧੀਆ ਧੰਦਾ ਜੀ, ਜੇ ਕੋਈ ਬੰਦਾ ਮਿਹਨਤ ਨਾਲ ਕਰੇ ਤਾਂ ਇਹ ਕੰਮ ਆ ਜਿਹੜਾ ਨੰਬਰ 1 ਤੇ ਜਾ ਰਿਹਾ, ਭੁੱਖਾ ਨਹੀਂ ਮਰਨ ਦਿੰਦਾ ਗਰੀਬ ਬੰਦੇ ਨੂੰ ਤੇ ਛੋਟੀ ਥੋੜ੍ਹੀ ਪੂੰਜੀ ਨਾਲ ਕਾਮਯਾਬ ਕਰ ਦਿੰਦਾ ਜੀ। ਆਪਣਾ ਜੀ ਚੌਥੀ ਪੀੜ੍ਹੀ ਤੋਂ ਇਹ ਕੰਮ ਆ ਤੇ ਆਪਣੇ ਕੋਲ 100 ਤੋਂ 150 ਪਸ਼ੂ 12 ਮਹੀਨੇ 30 ਦਿਨ ਰਹਿੰਦਾ ਜੀ ਤੇ ਆਪਣਾ 12 ਮਹੀਨੇ 30 ਦਿਨ ਵਪਾਰ ਦਾ ਕੰਮ ਵੀ ਕਰਦੇ ਹਾਂ। ਆਲ ਇੰਡੀਆ ਦੇ ਵਿੱਚ ਆਪਾਂ ਮਾਲ ਸਪਲਾਈ ਕਰਦੇ ਹਾਂ ਜੀ, ਬੀਟਲ ਦੇ ਉੱਤੇ ਆਪਾਂ ਕੰਮ ਕਰਦੇ ਹਾਂ ਜੀ। ਦੇਖੋ ਜੀ, ਧੰਦਾ ਇੱਦਾਂ ਗਾ, ਕੰਮ ਕੋਈ ਵੀ ਆ ਔਖਾ ਕੋਈ ਨਹੀਂ ਹੈਗਾ। ਜਿਹੜਾ ਬੰਦਾ ਮਿਹਨਤ ਕਰਦਾ ਉਹਦੇ ਲਈ ਕੋਈ ਔਖਾ ਨਹੀਂ, ਜਿਹਨੇ ਮਿਹਨਤ ਨਹੀਂ ਕਰਨੀ ਉਹਦੇ ਲਈ ਔਖਾ ਜੀ। ਕੰਮ ਬਹੁਤ ਵਧੀਆ ਜੀ।
ਕਿੰਨੀ ਕੁ ਜਗ੍ਹਾ ਦੇ ਵਿੱਚ ਇਹ ਮਤਲਬ ਕਿ ਜਿਹੜਾ ਧੰਦਾ ਸ਼ੁਰੂ ਕੀਤਾ ਜਾ ਸਕਦਾ?
ਜੇ ਆਪਣੇ ਲਵੇ 100 ਬੱਕਰੀ ਆ ਤਾਂ ਆਪਾਂ ਸਿੱਧਾ ਪੰਜਾਬੀ ਭਾਸ਼ਾ 'ਚ ਬੋਲ ਸਕਦੇ ਹਾਂ ਵੀ 5 ਤੋਂ 6 ਬਿਸਵੇ ਜਗ੍ਹਾ ਹੋਣੀ ਜ਼ਰੂਰੀ ਆ, ਲਾਜ਼ਮੀ ਆ। ਹਾਂਜੀ, ਇਹ ਇੱਦਾਂ ਹੋ ਗਿਆ ਜੀ ਜਿੱਦਾਂ ਵੀ ਮਤਲਬ ਮੇਰੇ ਪਾਸ ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ, ਠੀਕ ਹੈ ਜੀ।
ਤੁਸੀਂ ਲੈ ਕੇ ਜਾਂਦੇ ਹੋ?
ਜੇ ਮੇਰੇ ਪਾਸ ਜ਼ਮੀਨ ਜਾਇਦਾਦ ਨਹੀਂ ਤਾਂ ਮੈਂ ਕੀ ਕਰਦਾ, ਮੇਰੇ ਲਵੇ ਚਰਾਂਦਾ ਹੈਗੀਆਂ ਨੇ, ਬਾਹਰ ਚਰਨ ਨੂੰ ਹੈਗੇ ਨੇ, ਨਾਲੇ ਹੈਗੇ ਨੇ, ਨਹਿਰਾਂ ਹੈਗੀਆਂ ਨੇ, ਤਾਂ ਮੈਂ ਉੱਥੇ ਚਰਾ ਕੇ ਇਹਨਾਂ ਦਾ ਗੁਜ਼ਾਰਾ ਕਰ ਸਕਦਾ। ਜਿਹੜੇ ਕਿਸੇ ਵੀਰ ਲਵੇ ਜ਼ਮੀਨ ਜਾਇਦਾਦ ਹੈਗੀ ਆ ਤਾਂ ਤੁਸੀਂ ਉਹਨੂੰ ਘਰੇ ਵੀ ਰੱਖ ਸਕਦੇ ਹੋ।
ਸਾਡਾ ਜੋ ਕ੍ਰਿਸ਼ੀ ਵਿਗਿਆਨ ਕੇਂਦਰ ਹੈ, Guru Angad Dev Veterinary and Animal Science University Ludhiana 'ਚ ਹੈਗੀ, ਉਸਦੇ ਥੱਲੇ ਕੰਮ ਕਰਦਾ ਹੈ। ਅੱਜ ਇੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਹੰਡਿਆਇਆ ਦੇ ਫਾਰਮ ਉੱਤੇ ਬੱਕਰੀ ਪਾਲਣ ਨੂੰ ਬੜ੍ਹਾਵਾ ਦੇਣ ਲਈ ਇੱਥੇ ਅੱਜ ਬੱਕਰੀ ਮੇਲਾ ਲਗਾਇਆ ਜਾ ਰਿਹਾ ਹੈ ਔਰ ਇਸ ਬੱਕਰੀ ਮੇਲੇ 'ਚ ਪੂਰੇ ਪੰਜਾਬ ਤੋਂ ਕਿਸਾਨ ਬੱਕਰੀ ਪਾਲਕ ਇੱਥੇ ਆਏ ਹੋਏ ਹੈ ਔਰ ਇਸ ਮੇਲੇ 'ਚ ਅਸੀਂ ਬੱਕਰੀ ਪਾਲਕਾਂ ਨੂੰ ਵਿਗਿਆਨਿਕ ਤਰੀਕੇ ਨਾਲ ਬੱਕਰੀ ਪਾਲਣ ਕਿਵੇਂ ਕੀਤਾ ਜਾਵੇ, ਇਸ ਦੇ ਇਲਾਵਾ ਬੱਕਰੀ ਪ੍ਰਤੀਯੋਗਿਤਾ ਵੀ ਇੱਥੇ ਰੱਖੀ ਗਈ ਹੈ, ਜਿਸ ਵਿੱਚ ਬੱਕਰਾ ਔਰ ਬੱਕਰੀ ਪ੍ਰਤੀਯੋਗਿਤਾ ਇੱਥੇ ਲਗਾਈ ਗਈ ਹੈ। ਮੁਕਾਬਲਾ ਹੋਊਗਾ ਜਿਸਮੇਂ ਬੱਕਰੇ ਦੋ दांत ਔਰ ਬੱਕਰੇ 4 ਸੇ 6 दांत ਬੀਟਲ ਨਸਲ ਕੇ ਬੱਕਰੀਆਂ ਦੀ ਕੰਪੀਟੀਸ਼ਨ ਇੱਥੇ ਰੱਖੀ ਗਈ ਹੈ। ਇੱਦਾਂ ਹੀ ਬੱਕਰੀਆਂ ਵਿੱਚ ਵੀ ਦੋ दांत ਬੱਕਰੀ ਅਤੇ 4 ਸੇ 8 दांत ਬੀਟਲ ਬੱਕਰੀਆਂ ਦੀ ਕੰਪੀਟੀਸ਼ਨ ਇੱਥੇ ਰੱਖੀ ਗਈ ਹੈ ਔਰ ਜਿਹੜੇ ਕਿਸਾਨ, ਜਿਹੜੇ ਵੀ ਬੱਕਰੀ ਪਾਲਕ ਪਹਿਲਾ ਇਨਾਮ ਪਾਵਾਂਗੇ, ਦੂਜਾ ਪਾਵਾਂਗੇ, ਤੀਜਾ ਪਾਵਾਂਗੇ, ਉਹਨਾਂ ਨੂੰ ਅਸੀਂ ਕੈਸ਼ ਪ੍ਰਾਈਸ ਨਾਲ ਹੀ ਟਰੋਫੀ, ਸਰਟੀਫਿਕੇਟ ਔਰ ਇੱਕ ਪ੍ਰਾਈਵੇਟ ਫਰਮ ਹੈਗੀ ਕਾਕਾ ਹਰੀ, ਉਸਕਾ ਫੀਡ ਵੀ ਅਸੀਂ ਕਿਸਾਨਾਂ ਨੂੰ ਉਸ ਕੰਪਨੀ ਵੱਲੋਂ ਦਿੱਤਾ ਜਾਏਗਾ। ਇਸ ਮੇਲੇ 'ਤੇ ਮੁੱਖ ਮਹਿਮਾਨ ਸਾਡੇ ਬਰਨਾਲਾ ਕੇ ਡਿਪਟੀ ਕਮਿਸ਼ਨਰ ਮੈਡਮ ਪੂਨਮਦੀਪ ਜੀ ਕੌਰ IAS ਹੋਣਗੇ ਔਰ ਸਪੈਸ਼ਲ ਗੈਸਟ ਸਾਡੇ ਡਾਇਰੈਕਟਰ ਐਕਸਟੈਂਸ਼ਨ ਐਜੂਕੇਸ਼ਨ ਡਾਕਟਰ ਪ੍ਰਕਾਸ਼ ਸਿੰਘ ਬਰਾੜ ਪਹੁੰਚਣ ਵਾਲੇ ਨੇ।